ਦਸਵੇਂ ਪਾਤਸ਼ਾਹ ਨੂੰ ਚੇਤੇ ਕਰਨ ਵਾਸਤੇ ਰਾਏਪੁਰ ਦੀ ਰਾਣੀ, ਜਿਹਨੇ ਰਾਣੀ ਮੈਣੀ ਦਾ ਇਤਿਹਾਸ ਸੁਣ ਲਿਆ, ਸਿਵਦੱਤ ਪੰਡਤ ਦਾ ਇਤਿਹਾਸ ਸੁਣ ਲਿਆ, ਤੇ ਉਹਦੇ ਮਨ 'ਚ ਚਾਅ ਬਣਿਆ, ਮਨਾ ਦਸਵੇਂ ਪਾਤਸ਼ਾਹ ਦੇ ਮੈਂ ਵੀ ਦਰਸ਼ਨ ਕਰਾਂ। ਹੁਣ ਪੀੜ੍ਹੀ ਤੇ ਬਹਿ ਜਾਂਦੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ। ਮੇਰਾ ਤੂੰ ਹੀ ਬਾਜਾਂ ਵਾਲਿਆ। ਮੇਰਾ ਤੂੰ ਹੀ ਬਾਜਾਂ ਵਾਲਿਆ। ਬਾਜਾਂ ਵਾਲਾ ਕਲਗੀ ਵਾਲਾ, ਬਾਜਾਂ ਵਾਲਾ ਕਲਗੀ ਵਾਲਾ।
ਕਿਹੇ ਜੀ ਤਾਂਘ ਹੋਣੀ ਹੈ, ਬਾਜਾਂ ਵਾਲਾ, ਕਲਗੀ ਵਾਲਾ, ਆ ਕੇ ਦਰਸ਼ ਸੱਚੇ ਪਾਤਸ਼ਾਹ, ਮੇਰੇ ਤੇ ਵੀ ਕਿਰਪਾ ਕਰ ਦਿਓ, ਤੁਸੀਂ ਆ ਰਸਤੇ ਲੰਘਣਾ, ਰਾਏਪੁਰ ਦੀ ਰਿਆਸਤ ਨੂੰ ਪਵਿੱਤਰ ਕਰ ਦਿਓ। ਕਿਹੇ ਜਿਹਾ ਮਨ ਬਣਿਆ ਹੋਣਾ ਹੈ। ਇੱਕ ਗੱਲ ਚੇਤੇ ਰੱਖਿਓ, ਜੇ ਕਿਸੇ ਨੂੰ ਰੱਬ ਦਾ ਆਸ਼ਕ ਲੱਗ ਜੇ ਨਾ, ਰੱਬ ਦਾ ਆਸ਼ਕ ਬਣ ਜੇ, ਉਹਦੀਆਂ ਨੌ ਨਿਸ਼ਾਨੀਆਂ। ਰੱਬ ਦੇ ਆਸ਼ਕ ਦੀਆਂ ਨੌ ਨਿਸ਼ਾਨੀਆਂ ਹੈ। ਨੇਤਰ ਸਜਲ ਰਹਿਣੇ, ਭੁੱਖ ਲੱਗਣੀ ਨਾ, ਨੀਂਦ ਆਉਣੀ ਹਰਾਮ ਹੋ ਜਾਣੀ ਹੈ, ਰੱਬ ਦੇ ਆਸ਼ਕ ਦੀ ਨਿਸ਼ਾਨੀ ਹੈ। ਜਿਹੜਾ ਹੁਣ ਘੜੀ ਘੜੀ ਪ੍ਰਸਾਦ ਖਾਂਦਾ, ਉੱਠਦਾ ਹੀ 8 ਵਜੇ, ਉਹ ਰੱਬ ਨੂੰ ਕਿਵੇਂ ਮਿਲ ਜੂ? ਜਿਹਦਾ ਖਾਣਾ ਪੀਣਾ ਹੀ ਸ਼ੁੱਧ ਨਹੀਂ, ਉਹਨੇ ਰੱਬ ਨੂੰ ਕੀ ਮਿਲਣਾ? ਰੱਬ ਦੇ ਜਿਹੜੇ ਸਾਧ ਸੰਗਤ ਰੱਬ ਨੂੰ ਚੇਤੇ ਕਰਨ ਵਾਲੇ ਆ, ਉਹ ਤਾਰਿਆਂ ਨਾਲ ਯਾਰੀ ਪਾਉਂਦੇ ਆ, ਉਹ ਕਮਲਿਆਂ ਨਾਲ ਨਹੀਂ ਯਾਰੀ ਪਾਉਂਦੇ ਵੀ ਕਮਲੇ ਚੰਗੇ, ਆਪਾਂ ਇੱਥੇ ਕਈ ਵਾਰੀ ਕਮਲਿਆਂ ਪਿੱਛੇ ਲੜੀ ਜਾਂਦੇ ਆ। ਉਹਨਾਂ ਦੀ ਕਿਤੇ ਕਮਲਿਆਂ ਨਾਲ ਆੜੀ ਹੁੰਦੀ ਆ, ਉਹਨਾਂ ਦੀ ਤਾਰਿਆਂ ਨਾਲ ਆੜੀ ਹੁੰਦੀ ਆ। ਜਿਨ੍ਹਾਂ ਨੇ ਰੱਬ ਨੂੰ ਚੇਤੇ ਕਰਨਾ ਨਾ, ਉਹ ਤਾਰਿਆਂ ਨਾਲ ਆੜੀ ਪਾਉਂਦੇ ਆ, ਨਾ ਕਮਲਿਆਂ ਨਾਲ, ਨਾ ਦੁਨੀਆ ਨਾਲ। ਮੇਰਾ ਕਹਿਣ ਦਾ ਮਤਲਬ ਹੈ, ਤਾਰਿਆਂ ਦਾ ਪਤਾ ਕੀ ਹੈ? ਉਹ ਘੜੀਆਂ ਨਹੀਂ ਵੇਂਹਦੇ, ਤਾਰਿਆਂ ਦੀ ਝਾਕਦੇ ਆ ਵੀ ਫਲਾਨਾ ਤਾਰਾ ਧਰੂ ਤਾਰੇ ਕੋਲੇ ਚਲਿਆ ਗਿਆ, ਵੀ ਉੱਠ ਗਿਆ, ਅੰਮ੍ਰਿਤ ਵੇਲਾ ਹੋ ਗਿਆ। ਉਹਨੂੰ ਤਾਰੇ ਨਾਲ ਹੀ ਕਹਿੰਦੇ ਆ ਵੀ ਨਹੀਂ ਰਹਿਣਗੇ। ਰਾਤ ਨੂੰ ਫਿਰ ਉੱਠਦੇ ਆ ਉਹ ਰੱਬ ਦੇ ਪਿਆਰੇ, ਉਹ ਵਿਚਾਰ। ਰਾਏਪੁਰ ਦੀ ਰਾਣੀ ਉੱਠਦਿਆਂ, ਬਹਿੰਦਿਆਂ, ਪੈਂਦਿਆਂ, ਸੌਂਦਿਆਂ ਦਸਵੇਂ ਪਾਤਸ਼ਾਹ ਨੂੰ ਬਾਜਾਂ ਮਾਰਦੀ ਹੈ। ਬਾਜਾਂ ਕਿਹੋ ਜਿਹੀਆਂ ਪੈਂਦੀਆਂ ਹੁੰਦੀਆਂ? ਜਿਹਨੂੰ ਸਾਧ ਸੰਗਤ ਨਾਮ ਦਾ ਬੈਰਾਗ ਹੋ ਜੇ ਨਾ, ਤੇ ਉਹਨੂੰ ਦੁਨੀਆ ਸਾਰੀ ਉਜਾੜ ਹੀ ਦੀਂਹਦੀ ਹੈ, ਜਿੰਨਾ ਚਿਰ ਰੱਬ ਦਾ ਪਿਆਰਾ ਨਾ ਮਿਲ ਜੇ। ਕਬੀਰ ਜਹ ਜਹ ਹਉ ਫਿਰ ਹਉ ਕੌਤਕ ਠਾਊ ਠਾਏ, ਇੱਕ ਰਾਮ ਸਨੇਹੀ ਬਾਹਰਾ। ਚਲਿਆ ਗਿਆ ਕਬੀਰ ਮੇਲੇ ਤੇ। ਕਹਿੰਦੇ, ਭਗਤ ਜੀ, ਮੇਲਾ ਕਿਹੋ ਜਿਹਾ ਸੀ? ਕਹਿੰਦੇ, ਕੋਈ ਆਇਆ ਹੀ ਨਹੀਂ। ਕਹਿੰਦੇ, ਕਮਾਲ ਦੀ ਗੱਲ, ਉੱਥੇ ਤਾਂ ਲੋਕ ਪੈਰ ਬੰਨ੍ਹਦੇ ਫਿਰਦੇ, ਜਿਵੇਂ ਹੁਣ ਆਪਾਂ ਫਿਰਦੇ ਆ। ਕਹਿੰਦਾ, ਉੱਥੇ ਇਕੱਠ ਦਾ ਤਾਂ ਉਹ ਕਹਿੰਦਾ, ਇਕੱਠ ਬਥੇਰਾ ਹੋਣਾ, ਕੋਈ ਰੱਬ ਦਾ ਪਿਆਰਾ ਨਹੀਂ ਮੈਨੂੰ ਦਿਸਿਆ। ਮੈਨੂੰ ਉਹਨਾਂ ਦੇ ਵਿੱਚੋਂ ਨਾ ਕੋਈ ਰੱਬ ਦਾ ਨਹੀਂ ਪ੍ਰੇਮੀ ਦਿਸਿਆ। ਮੈਂ ਤਾਂ ਰੱਬ ਦਾ ਪ੍ਰੇਮੀ ਭਾਲਣ ਗਿਆ ਸੀ, ਜੇ ਕੋਈ ਬਖਸ਼ਿਆ ਮਿਲ ਜੇ ਰੱਬ ਦਾ, ਤੂੰ ਵੀ ਬਖਸ਼ਿਆ ਜਾ। ਰਾਏਪੁਰ ਦੀ ਰਾਣੀ ਇੱਕ ਦਿਨ ਬੈਠੀ ਆ, ਅੱਖਾਂ ਚੋਂ ਅੱਥਰੂ ਵਗਦੇ ਆ, ਅੱਖਾਂ ਚੋਂ ਵਗਣ ਅੱਥਰੂ। ਹਉ ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮ, ਮੈਂ ਨੀਰ ਬਹਿ ਬਹਿ ਚੱਲਾ ਜੀਓ। ਉਹ ਕਿਹੇ ਜਿਹੇ ਹੁੰਦੇ ਆ ਜਿਹੜੇ ਚੇਤੇ ਕਰਦੇ ਤੇ ਫੌਜੀ ਦੱਸਦੇ ਨੇ ਆਣ ਕੇ, ਦੱਸਿਆ, ਰਾਣੀ, ਆਏਂ ਲੱਗਦਾ ਜਿਵੇਂ ਕੋਈ ਫੌਜ ਚੜ੍ਹੀ ਆਉਂਦੀ ਹੁੰਦੀ ਹੈ। ਇਹ ਕੌਣ ਹੈ? ਕਹਿੰਦੇ ਘੋੜਿਆਂ ਤੇ ਚੜ੍ਹੇ ਪਏ ਆ। ਤੇ ਰਾਣੀ ਦਾ ਮਨ ਬਣਿਆ ਵੀ ਉਹ ਕਿਸੇ ਬਾਈ ਧਾਰ ਦੇ ਰਾਜੇ ਨੂੰ ਨਾ ਪਤਾ ਲੱਗ ਗਿਆ ਹੋਵੇ ਦਸਵੇਂ ਪਾਤਸ਼ਾਹ ਨੂੰ ਚੇਤੇ ਕਰਦੀ ਹੈ। ਸੋਚਿਆ ਮਣਾ, ਦੇਖੀਏ ਤਾਂ ਸਹੀ, ਮਹਿਲਾਂ ਤੋਂ ਚੜ੍ਹ ਗਏ। ਰਾਏਪੁਰ ਦੀ ਰਾਣੀ ਮਹਿਲਾਂ ਤੋਂ ਚੜ੍ਹਦੀ ਹੈ, ਬਜ਼ੁਰਗ ਮਾਈ ਨਾਲ ਹੈ। ਜਦੋਂ ਦੂਰਬੀਨਾਂ ਨਾਲ ਦੇਖਦੇ ਆ ਨਾ, ਤੇ ਉਹ ਬਜ਼ੁਰਗ ਮਾਂ ਕਹਿੰਦੀ, ਰਾਣੀ, ਤੇਰੀ ਭਾਵਨਾ ਨੂੰ ਫਲ ਲੱਗ ਗਿਆ। ਜਦੋਂ ਕਹਿਣਾ ਵੀ ਤੇਰੀ ਭਾਵਨਾ ਨੂੰ ਫਲ ਲੱਗ ਗਿਆ, ਉਹ ਕਹਿੰਦੀ, ਮਤਲਬ ਕੀ? ਕਹਿੰਦੀ, ਉਹ ਦੇਖ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਜਿਹਦੇ ਤੇ ਸਵਾਰ, ਝੂਲਦੇ ਨਗਾਰੇ ਆਉਂਦੇ ਵੱਜਦੇ, ਜਿਹਦੇ ਤੇ ਸਵਾਰ ਬਾਦਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਜਿਹਦੇ ਤੇ ਸਵਾਰ ਬਾਦਸ਼ਾਹ। ਖਾਲਸਾ ਸੋ ਜੋ ਚੜ੍ਹਾ ਤਰੰਗ, ਖਾਲਸਾ ਸੋ ਜੋ ਚੜ੍ਹਾ ਤਰੰਗ। ਖਾਲਸਾ ਸੋ ਜੋ ਚੜ੍ਹਾ ਤਰੰਗ, ਖਾਲਸਾ ਸੋ ਜੋ ਚੜ੍ਹਾ ਤਰੰਗ। ਨਾਂ ਤਾਂ ਘੋੜੇ ਦਾ, ਪਰ ਇੱਥੇ ਬਾਣੀ 'ਚ ਮਨ ਨੂੰ ਕਿਹਾ, ਇੱਥੇ ਬਾਣੀ 'ਚ ਨਾ ਨਹੀਂ ਹੋਣਾ। ਇਸੇ ਤਰ੍ਹਾਂ ਜਦੋਂ ਕਿਹਾ, ਰਾਣੀ, ਤੇਰੀ ਭਾਵਨਾ ਨੂੰ ਫਲ ਆ ਗਿਆ। ਜਦੋਂ ਪਤਾ ਲੱਗਿਆ ਮਹਾਰਾਜ ਬਈ ਦਸਵੇਂ ਪਾਤਸ਼ਾਹ ਆਪ ਆਉਂਦੇ ਆ, ਰਾਣੀ ਨੂੰ ਚਾਅ ਚੜ੍ਹ ਗਿਆ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਪ੍ਰਬੰਧ ਕਰਤਾ। ਜਦੋਂ ਜਲ ਪਾਣੀ ਦਾ ਪ੍ਰਬੰਧ ਕਰਿਆ, ਬਾਹਰ ਪੰਡਾਲ ਲੱਗ ਗਏ, ਕੀਰਤਨ ਹੋਇਆ।
ਰਾਣੀ ਨੇ ਸੋਚਿਆ ਵੀ ਅੰਮ੍ਰਿਤ ਵੇਲੇ ਦੀ ਜਿਹੜਾ ਆਸਾ ਦੀ ਵਾਰ ਦਾ ਕੀਰਤਨ ਹੈ ਨਾ, ਇਹ ਮੇਰੇ ਮਹਿਲਾਂ 'ਚ ਹੋਵੇ। ਉਹਦੀ ਭਾਵਨਾ ਬਣੀ। ਜਿਹੜੀ ਰਾਣੀ ਨੇ ਕਿਤੇ ਰੋਟੀ ਪਾ ਕੇ ਨਹੀਂ ਸੀ ਖਾਧੀ, ਕਿਤੇ ਪਾਣੀ ਨਹੀਂ ਸੀ ਪਾ ਕੇ ਪੀਤਾ, ਤੇ ਅੱਜ ਉਹ ਰਾਣੀ ਝਾੜੂ ਮਾਰਦੀ ਫਿਰਦੀ ਹੈ। ਸਤਿਗੁਰ ਕੀ ਸੇਵਾ ਸਫਲ ਹੈ। ਗੁਰੂ ਕਿਸੇ ਦੇ ਕੱਪੜਿਆਂ ਤੇ ਨਹੀਂ ਖੁਸ਼ ਹੁੰਦਾ। ਜੇ ਕਿਸੇ ਬੰਦੇ ਨੂੰ ਪਤਾ ਹੋਵੇ, ਗੁਰੂ ਕਿਸੇ ਦੇ ਪਦਾਰਥ ਤੇ ਨਹੀਂ ਖੁਸ਼ ਹੁੰਦਾ, ਭਾਵੇਂ ਕਰੋੜਾਂ ਰੁਪਈਆ ਟੇਕ ਦਿਓ। ਗੁਰੂ ਕਦੇ ਨਹੀਂ ਕਹਿੰਦਾ ਵੀ ਮੰਗ, ਕੀ ਮੰਗਦਾ। ਗੁਰੂ ਸੇਵਾ ਕਰਨ ਵਾਲੇ ਨੂੰ, ਸਿਮਰਨ ਕਰਨ ਵਾਲੇ ਨੂੰ, ਲੱਕੜਾਂ ਢੋਣ ਵਾਲੇ ਨੂੰ ਬੁੱਕਲ 'ਚ ਲੈ ਲੈਂਦਾ। ਉਹ ਮੰਝ ਮੰਗੋ, ਕੀ ਮੰਗਦਾ? ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਸੇਵਾ ਕਰਨ ਵਾਲੇ ਨੂੰ ਗੁਰੂ ਬੁੱਕਲ 'ਚ ਲੈ ਲੈਂਦਾ। ਦੇਖੋ, ਸੇਵਾ ਕਰਨ ਵਾਲੇ ਨੂੰ ਗੁਰੂ ਇੱਥੋਂ ਤੱਕ ਪੁੱਛਦਾ, ਦੱਸ ਤੈਨੂੰ ਕੀ ਦੇ ਦਿਆਂ? ਦਸਵੇਂ ਪਾਤਸ਼ਾਹ ਨੇ ਸਾਧ ਸੰਗਤ ਸ਼ਮੀਰ ਨੂੰ ਕਿਹਾ, ਦੀਨੇ ਗਏ ਦਸਵੇਂ ਪਾਤਸ਼ਾਹ ਸ਼ਮੀਰ ਨੂੰ, ਮਹਾਰਾਜ ਕਹਿੰਦੇ, ਸ਼ਮੀਰ, ਕਹਿੰਦਾ ਹਾਂ ਮਹਾਰਾਜ। ਜੇ ਤੂੰ ਆਖੇ ਤਾਂ ਬਣਾ ਦਿਆਂ ਰਾਜਾ ਦੁਨੀਆ ਦਾ, ਮਾਨਸ ਚਾਹੁੰਦਾ ਲੈ ਲੈ ਮੋਕਲ। ਜੇ ਤੂੰ ਆਖੇ ਤਾਂ ਬਣਾ ਦਿਆਂ ਰਾਜਾ ਦੁਨੀਆ ਦਾ, ਮਾਨਸ ਚਾਹੁੰਦਾ।
ਦਸਵੇਂ ਪਾਤਸ਼ਾਹ ਦੀ ਸ਼ਮੀਰ ਨੇ ਉਹ ਸਮੇਂ 'ਚ ਸੇਵਾ ਕੀਤੀ ਜਦੋਂ ਲੋਕ ਦਸਵੇਂ ਪਾਤਸ਼ਾਹ ਨੂੰ ਕਹਿੰਦੇ ਸੀ, ਸਾਡੇ ਨਗਰ 'ਚ ਨਾ ਆਇਓ, ਤੁਰਕ ਫਾਹੇ ਲਾ ਕੇ ਮਾਰ ਦੇਣਗੇ। ਲਖਮੀਰ ਸ਼ਮੀਰ ਤਖਤਮਲ ਰਾਏ ਜੋਧ ਦੇ ਪੋਤਰੇ, ਉਹਨਾਂ ਦਿਨਾਂ 'ਚ ਸੇਵਾ ਕੀਤੀ ਦਸਵੇਂ ਪਾਤਸ਼ਾਹ ਦੀ। ਜਦੋਂ ਲੋਕ ਦਸਵੇਂ ਪਾਤਸ਼ਾਹ ਨੂੰ ਕਹਿੰਦੇ ਸੀ, ਮਹਾਰਾਜ ਜੀ ਸਾਡੇ ਪਿੰਡ 'ਚ ਨਾ ਆਇਓ, ਕਨੇਚ ਦੇ ਫੱਤੇ ਨੰਬਰਦਾਰ ਨੇ ਘੋੜੀ ਮੰਗਵੀਂ ਨਹੀਂ ਦਿੱਤੀ। ਕਿਹੋ ਜਿਹਾ ਸਮਾਂ ਹੋਣਾ, ਬਿਪਤਾ ਦੇ ਸਮੇਂ ਪਰਛਾਵਾਂ ਵੀ ਸਾਥ ਛੱਡ ਜਾਂਦਾ। ਕਿਰਪਾਲ ਦਾਸ ਮਹੰਤ ਫੇਰ ਹੀ ਰਹਿੰਦਾ, ਦਸਵੇਂ ਪਾਤਸ਼ਾਹ ਨੂੰ ਇੱਕ ਰਾਤ ਵੀ ਨਹੀਂ ਰੱਖ ਸਕਿਆ। ਸਗਲ ਭੰਡਾਰੀ ਨੂੰ ਕਹਿੰਦਾ, ਦਸਵੇਂ ਪਾਤਸ਼ਾਹ ਨੂੰ ਤੋਰ ਦੇ, ਕਰੋ ਵਿਚਾਰ। ਸ਼ਮੀਰ ਨੂੰ ਮਹਾਰਾਜ ਕਹਿੰਦਾ, ਸ਼ਮੀਰ ਮੰਗ ਕੀ ਮੰਗਦਾ ਹੈ? ਜਿਹੜਾ ਭਾਈ ਧਰਮ ਸਿੰਘ, ਭਾਈ ਪਰਮ ਸਿੰਘ, ਭਾਈ ਸਾਧੂ ਤੇ ਭਾਈ ਰੂਪੇ ਨੇ, ਭਾਈ ਸਾਧੂ ਤੇ ਭਾਈ ਰੂਪੇ ਨੇ ਛੇਵੇਂ ਪਾਤਸ਼ਾਹ ਨੂੰ ਪਾਣੀ ਪਿਲਾਇਆ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਭਾਈ ਧਰਮ ਸਿੰਘ ਹੋਣੀਂ, ਭਾਈ ਪਰਮ ਸਿੰਘ ਹੋਣੀਂ ਮਾਲਵੇ ਦੀ ਧਰਤੀ ਚੋਂ ਇਕੱਠੇ ਹੋ ਕੇ ਘੋੜਾ ਲੈ ਕੇ ਆਏ, ਇੱਕ ਚੋਲਾ। ਦਸਵੇਂ ਪਾਤਸ਼ਾਹ ਕਹਿੰਦੇ, ਉਹ ਸ਼ਮੀਰ, ਆਹ ਲੈ ਲੈ ਘੋੜਾ, ਆਹ ਲੈ ਲੈ ਚੋਲਾ, ਤੜਕੇ ਤੋਂ ਲੈ ਕੇ ਜਿੱਥੋਂ ਤੱਕ ਗੇੜਾ ਕੱਢਿਆ, ਮੈਂ ਕਿਹਾ ਤੇਰਾ ਰਾਜ ਭਾਗ ਕਾਇਮ ਕਰ ਦਿਆਂਗੇ। ਉਹਦੇ ਮਾਮੇ ਨੇ ਲਾਹਾ ਲੈਣ ਨਾ ਦਿੱਤਾ, ਉਹ ਲਾਲਾ ਵਾਲੇ ਦਾ ਪਾਸ਼ਕ ਸੀ। ਜਦੋਂ ਉਹਦੇ ਮਾਮੇ ਨੇ ਲਾਹਾ ਨਾ ਲੈਣ ਦਿੱਤਾ, ਤੀਜਾ ਬਚਨ ਹੋ ਗਿਆ। ਦਸਵੇਂ ਪਾਤਸ਼ਾਹ ਖੁਸ਼ ਹੋਏ, ਕਹਿੰਦੇ, ਸ਼ਮੀਰ ਅੱਜ ਮੰਗ ਕੀ ਮੰਗਦਾ? ਜਦੋਂ ਕਹਿੰਦਾ ਮੰਗ ਕੀ ਮੰਗਦਾ ਹੈ? ਕਹਿੰਦਾ, ਮਹਾਰਾਜ ਜੀ, ਮੈਥੋਂ ਦੋ ਬਚਨ ਨਹੀਂ ਤੁਹਾਡੇ ਸਾਂਭੇ ਗਏ, ਹੁਣ ਇਉਂ ਕਰੋ, ਮੇਰਾ ਜਨਮ ਮਰਨ ਕੱਟ ਦਿਓ। ਸੱਚੇ ਪਾਤਸ਼ਾਹ, ਜੇ ਮੇਰੇ ਤੋਂ ਖੁਸ਼ ਹੈ। ਕਹਿੰਦੇ ਵੀ ਸ਼ਮੀਰ, ਹਜੇ ਤੇਰੇ ਜਨਮ ਬਹੁਤ ਰਹਿੰਦੇ ਆ। ਕਹਿੰਦਾ, ਮਹਾਰਾਜ, ਇਉਂ ਦੱਸੋ ਵੀ ਤੁਸੀਂ ਕੀ, ਕੋਈ ਜਨਮ ਦੇਖੀ ਜਾਂਦਾ, ਕਿਤੇ ਕੁਝ ਬਣ ਜਾਂਦਾ, ਕਿਤੇ ਕੁਝ ਬਣ ਜਾਂਦਾ। ਅਖੀਰ ਨੂੰ ਗਰੀਬਾਂ ਦੇ ਘਰੇ ਜਨਮ ਹੋ ਗਿਆ। ਜਦੋਂ ਗਰੀਬਾਂ ਦੇ ਘਰੇ ਜਨਮ ਹੋਇਆ ਤੇ ਕੀ ਕਰਦਾ, ਉਹਨਾਂ ਸਮੇਂ ਦੇ ਵਿੱਚ ਮਾਲਵੇ ਦੀ ਧਰਤੀ ਤੇ ਜੰਗਲ ਹੁੰਦਾ ਸੀ ਤੇ ਲੋਕ ਪੀਲੂ ਖਾ ਖਾ ਕੇ, ਕਰੀਰਾਂ ਦੇ ਡੇਲੇ ਖਾ ਖਾ ਕੇ ਗੁਜ਼ਾਰਾ ਕਰਦੇ ਸੀ। ਪੀਲੂ ਖਾਣੇ, ਡੇਲੇ ਕਰੀਰਾਂ ਦੇ, ਹੋਰ ਚੀਜ਼ਾਂ ਇਹੋ ਜਿਹੀਆਂ। ਪੀਲੂ ਤੋੜਨ ਗਿਆ, ਪੀਲੂ ਦਾ ਦਰਖਤ ਬੜਾ ਮੋਟਾ ਹੁੰਦਾ। ਜਦੋਂ ਪੀਲੂ ਤੋੜਨ ਗਿਆ ਤੇ ਉਹਦਾ ਜਦੋਂ ਸੁਪਨੇ 'ਚ ਡਾਹਣਾ ਟੁੱਟਿਆ ਤੇ ਉੱਠ ਕੇ ਬੈਠਾ, ਦੇਖੇ ਪਲੰਘ ਤੇ। ਜਦੋਂ ਪਲੰਘ ਤੇ ਬੈਠਾ, ਕਹਿੰਦਾ, ਉਹ ਬੜਾ ਭੈੜਾ ਸੁਪਨਾ ਆਇਆ।
ਇਹੋ ਜਿਹਾ ਸੁਪਨਾ ਤਾਂ ਅੱਜ ਤਾਈਂ ਮਾੜਾ ਨਹੀਂ ਆਇਆ, ਕਿ ਮਾੜੇ ਸੁਪਨੇ ਬਹੁਤੇ ਆਉਂਦੇ ਆ, ਆਪਾਂ ਨੂੰ ਚੰਗਾ ਘੱਟ ਆਉਂਦਾ ਹੁੰਦਾ। ਦੇਖੋ ਹੁਣ ਆਪਾਂ ਇੱਥੇ ਆਏ ਆ, ਕਰੋੜਾਂ ਦੇ ਵਿੱਚੋਂ ਇੱਕ ਅੱਧੇ ਬੰਦੇ ਨੂੰ ਦਸਵੇਂ ਪਾਤਸ਼ਾਹ ਦਾ ਸੁਪਨਾ ਆਊ, ਨੇ ਦੂਜੇ ਹੀ ਆਈ ਜਾਣੇ ਆ ਘਰ ਦੇ ਜਾਂ ਜਵਾਕਾਂ ਦੇ, ਮੇਰੇ ਜਵਾਕਾਂ ਦਾ ਕੀ ਹਾਲ ਹੋਣਾ, ਘਰ ਦਾ ਕੀ ਹਾਲ। ਚੰਗਾ ਤਾਂ ਨਹੀਂ ਆਉਂਦਾ? ਚੰਗਾ ਤਾਂ ਭਾਗਾਂ ਵਾਲੇ ਨੂੰ ਆਉਣਾ, ਜਿਹਦੀ ਦਸਵੇਂ ਪਾਤਸ਼ਾਹ ਨਾਲ ਲਿਵ ਲੱਗੀ ਉਹਨੂੰ ਹੀ ਆਊਗਾ, ਦੂਜੇ ਨੂੰ ਕੀ ਆਉਣਾ? ਹੁਣ ਸਮੀਰ ਉੱਠ ਖੜਿਆ, ਪਰਿਵਾਰ ਜਗਾਇਆ, ਕਹਿੰਦਾ ਮੈਨੂੰ ਤਾਂ ਬੜਾ ਭੈੜਾ ਸੁਪਨਾ ਆਇਆ, ਮੈਨੂੰ ਤਾਂ ਡਰ ਲੱਗਦਾ। ਕਹਿੰਦੇ ਐਂ ਕਰ, ਦਾਤਨ ਕਰ ਲਾ ਤੇ ਇਸ਼ਨਾਨ ਕਰ, ਦਸਵੇਂ ਪਾਤਸ਼ਾਹ ਕੋਲੇ ਜਾ। ਜਦੋਂ ਦਾਤਨ ਕਰਨ ਲੱਗਿਆ ਨਾ, ਤੇ ਉਹਦੇ ਜਾੜਾਂ ਦੇ ਵਿੱਚ ਪੀਲੂਆਂ ਦੇ ਬੀ ਫਸੇ ਪਏ। ਕਹਿੰਦਾ ਓਏ ਕਮਾਲ ਦੀ ਗੱਲ ਆ, ਤਾਂ ਮੈਂ ਗੱਲਾਂ ਸੁਪਨੇ 'ਚ ਦੇਖੀਆਂ। ਕੀਤਾ ਇਸ਼ਨਾਨ ਪਾਣ ਤੇ 101 ਜਨਮ ਕੱਟਤਾ ਮੈਂ। ਜਦੋਂ ਇੰਨੀ ਗੱਲ ਕਹੀ ਤੇ ਸਮੀਰ ਹੱਥ ਬੰਨ੍ਹ ਕੇ ਦਸਵੇਂ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਕੇ ਕਹੇ, ਮਹਾਰਾਜ ਜੀ, ਸੱਚੇ ਪਾਤਸ਼ਾਹ, ਉਹ ਝੱਗ ਬਾਲਦੀ ਫਿਰਦੀ ਹੈ, ਲੱਕੜਾਂ ਲੰਗਰ ਦੀ ਸੇਵਾ ਕਰਦੀ। ਤੇ ਕਮਰੇ ਝਾੜਦੀ, ਸਾਰੀ ਰਾਤ ਸੇਵਾ ਚੱਲੀ, ਮੇਰਾ ਕਹਿਣ ਦਾ ਮਤਲਬ ਸਾਰੀ ਰਾਤ ਸੇਵਾ ਚੱਲਦੀ।